ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਾਈ amritpal singh ਤੇ ਭਾਈ ਹਰਪ੍ਰੀਤ ਸਿੰਘ ਅਲੱਗ ਅਲੱਗ, ਕੀ ਮਾਪੇ ਇੱਕ ਨੂੰ ਬੇਦਖਲ ਕਰਨਗੇ? ਸੱਚ ਸੁਣ ਕੇ ਤੁਸੀਂ ਵੀ ਹੈਰਾਨ ਹੋਵੋਗੇ। ਸਾਧ ਸੰਗਤ, ਇਸ ਵਿਸ਼ੇ ਨੂੰ ਆਪਾਂ ਥੋੜ੍ਹਾ ਜਿਹਾ ਸਮਝਾਂਗੇ। ਪਹਿਲਾਂ ਤੇ ਸਾਰੀ ਸੰਗਤ ਫਤਿਹ ਬੁਲਾਓ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ, ਭਾਈ amritpal singh ਤੇ ਭਾਈ ਹਰਪ੍ਰੀਤ ਸਿੰਘ ਜਿਹੜੇ ਨੇ, ਦੋ ਅਲੱਗ-ਅਲੱਗ ਬੰਦੇ ਨੇ। ਇੱਕ ਤੇ NSA ਲਾਇਆ ਗਿਆ ਭਾਈ amritpal singh ਹੋਰਾਂ ਤੇ, ਤੇ ਭਾਈ ਹਰਪ੍ਰੀਤ ਸਿੰਘ ਤੇ NDPS ਦਾ ਪਰਚਾ ਦਰਜ ਕਰ ਦਿੱਤਾ ਗਿਆ। ਹੁਣ ਸਵਾਲ ਇਹ ਹੈ, ਇੱਕ ਤੇ NSA, ਇੱਕ ਤੇ NDPS। NDPS ਦਾ ਮਤਲਬ ਹੁੰਦਾ ਨਸ਼ੇ ਦਾ ਕੇਸ ਪਾ ਦਿੱਤਾ, ਜਿਨ੍ਹਾਂ ਤੋਂ ਕਹਿੰਦੇ ਨੇ ਵਾਈਟ ਨਸ਼ਾ ਜਿਹੜਾ ਬਰਾਮਦ ਕੀਤਾ 4 ਗ੍ਰਾਮ। ਸਾਧ ਸੰਗਤ, ਭਾਈ amritpal singh ਨੂੰ ਤਾਂ ਜਿਹੜਾ ਵੈਸੇ ਇਹਨਾਂ ਲੋਕਾਂ ਨੇ ਜੇਲ੍ਹ ਦੇ ਵਿੱਚ ਫਸਾਇਆ ਹੋਇਆ NSA ਲਾ ਕੇ। NSA ਦਾ ਮਤਲਬ ਹੁੰਦਾ ਵੀ ਬੰਦੇ ਦੀ ਬਿਨਾਂ ਕੋਈ ਸੁਣਵਾਈ ਕੀਤਿਆਂ, ਨਾ ਦਲੀਲ ਨਾ ਅਪੀਲ, ਇਸ ਕਰਕੇ ਉਹਨੂੰ ਜੇਲ੍ਹ ਦੇ ਵਿੱਚ ਆਪਾਂ ਰੱਖ ਸਕਦੇ ਹਾਂ। ਇੱਕ ਸਾਲ ਪਹਿਲਾਂ ਕਟਾਇਆ ਤੇ ਇੱਕ ਸਾਲ ਦੀ ਹੁਣ NSA ਲਾ ਦਿੱਤਾ ਇਹਨਾਂ ਨੇ ਇੱਕ ਸਾਲ ਦੇ ਲਈ। ਬਹੁਤ ਵੱਡਾ ਜ਼ੁਲਮ ਹੈ ਲੋਕਤੰਤਰ ਦਾ, ਮਨੁੱਖਤਾ ਦਾ, ਮਨੁੱਖੀ ਹੱਕਾਂ ਦਾ। ਸਾਧ ਸੰਗਤ, ਹੁਣ ਸਵਾਲ ਇਹ ਹੈ ਵੀ ਇੱਕ ਤੇ ਕੌਮ ਤੇ ਪੰਥ ਦੀ ਖਾਤਰ ਜਿਹੜਾ ਜੇਲ੍ਹ ਦੇ ਵਿੱਚ ਗਿਆ, ਇੱਕ ਨਸ਼ੇ ਦਾ ਆਦੀ ਬਣਾ ਦਿੱਤਾ ਗਿਆ ਤੇ ਉਹਨੂੰ ਤਾਂ ਜੇਲ੍ਹ 'ਚ ਪਾ ਦਿੱਤਾ ਗਿਆ। ਹੁਣ ਕਈ ਲੋਕ ਕਹਿੰਦੇ ਆ ਜੀ ਭਾਈ amritpal singh ਤੇ ਭਾਈ ਹਰਪ੍ਰੀਤ ਸਿੰਘ ਜਿਹੜੇ ਨੇ ਅਲੱਗ-ਅਲੱਗ ਨੇ। ਅਲੱਗ-ਅਲੱਗ ਨਹੀਂ, ਉਹ ਦੋਵੇਂ ਇੱਕੋ ਨੇ। ਹਾਲਾਂਕਿ ਸਰਕਾਰ ਦੀ ਬਹੁਤ ਵੱਡੀ ਚਾਲ ਹੈ, ਭਾਈ ਹਰਪ੍ਰੀਤ ਸਿੰਘ ਨੂੰ ਉਹਨਾਂ ਨੇ ਖੂੰਜੇ ਲਾਤਾ। ਕਹਿਣ ਤੋਂ ਭਾਵ ਸਰਕਾਰ ਨੂੰ ਇਸ ਗੱਲ ਦਾ ਡਰ ਸੀ ਕਿਤੇ ਅੰਮ੍ਰਿਤਪਾਲ ਦੀ ਗੈਰ ਹਾਜ਼ਰੀ 'ਚ ਉਹਦਾ ਭਾਈ ਐਕਟਿਵ ਨਾ ਹੋ ਜਾਏ, ਕਿਉਂਕਿ ਐਕਟਿਵ ਹੋਣ ਲੱਗ ਗਿਆ ਸੀ। ਸਰਕਾਰ ਨੂੰ ਇਸ ਗੱਲ ਦਾ ਪਤਾ ਕਿਤੇ ਜਿਮਨੀ ਚੋਣਾਂ ਦੇ ਵਿੱਚ ਨਾ ਖੜ੍ਹਾ ਹੋ ਜੇ, ਜਾਂ ਫਿਰ amritpal singh ਹਲੇ ਜੇਲ੍ਹ ਦੇ ਵਿੱਚ ਹੈ, ਕਿਤੇ ਉਹਦੀ ਜਗ੍ਹਾ 'ਤੇ ਕੰਮ ਨਾ ਕਰਨ ਲੱਗ ਜੇ ਹਲਕੇ ਦੇ ਵਿੱਚ, ਖਡੂਰ ਸਾਹਿਬ ਹਲਕੇ ਦੇ ਵਿੱਚ ਲੋਕਾਂ ਦੇ ਨਾਲ ਮੀਟਿੰਗਾਂ ਕਰਨਗੇ ਤੇ ਗੱਲਬਾਤ ਹੋਏਗੀ ਤੇ ਇੱਦਾਂ ਦਾ ਕੁਛ ਨਾ ਹੋ ਜੇ। ਆਪਣੇ ਹੀ ਡਰ ਤੋਂ, ਆਪਣੇ ਹੀ ਕਹਿੰਦੇ ਚੋਰ ਦੀ ਦਾੜ੍ਹੀ ਵਿੱਚ ਤਿਣਕਾ, ਉਹ ਗੱਲ ਹੋ ਗਈ ਵੀ ਇਹਨਾਂ ਲੋਕਾਂ ਨੇ ਆਪਣੇ ਹੀ ਡਰ ਤੋਂ ਇਹ ਸਾਰਾ ਕੁਝ ਜਿਹੜਾ ਕੀਤਾ ਕਰਾਇਆ ਹੋਇਆ। ਭਾਈ amritpal singh ਕਹਿੰਦੇ ਸੀ ਇਹ ਅੰਤ ਨਹੀਂ, ਇਹ ਸ਼ੁਰੂਆਤ ਹੈ। ਸ਼ਾਇਦ ਉਹੀ ਗੱਲ, ਜਿੱਦਣ ਜੇਲ੍ਹ ਵਿੱਚ ਗਏ ਉੱਦਣ ਤੋਂ ਲੈ ਕੇ ਅੱਜ ਤੱਕ ਜਦੋਂ ਚੋਣ ਜਿੱਤੇ ਨੇ, ਭਾਈ amritpal singh ਚੋਣ ਜਿੱਤ ਕੇ ਮੈਂਬਰ ਪਾਰਲੀਮੈਂਟ ਬਣ ਗਏ, ਨਹੀਂ ਅੱਜ ਤੱਕ ਕੋਈ ਅਜਿਹਾ ਨਹੀਂ। ਜੇ 4 ਲੱਖ ਬੰਦੇ ਨੇ ਵਿਸ਼ਵਾਸ ਜਤਾਇਆ ਤਾਂ ਉਹਨਾਂ ਨੂੰ ਵੋਟਾਂ ਪਾਈਆਂ ਨੇ ਜੀ।
amritpal singh ਪਹਿਲੇ ਬੰਦੇ ਨੇ ਪੰਜਾਬ ਦੇ ਵਿੱਚੋਂ ਜਿਨ੍ਹਾਂ ਨੂੰ ਸਭ ਤੋਂ ਵੱਡੀ ਲੀਡ ਮਿਲੀ ਹੈ। ਦੂਜੇ ਨੰਬਰ ਤੇ ਚਰਨਜੀਤ ਸਿੰਘ ਚੰਨੀ ਰਹੇ ਨੇ। ਸਾਧ ਸੰਗਤ, ਭਾਈ ਅੰਮ੍ਰਿਤਪਾਲ ਸਿੰਘ ਤੇ ਹਰਪ੍ਰੀਤ ਸਿੰਘ ਅਲੱਗ-ਅਲੱਗ ਨਹੀਂ ਹੈਗੇ। ਕਈ ਲੋਕ ਤੇ ਇਹ ਵੀ ਕਹਿੰਦੇ ਨੇ ਕਿ ਜੀ ਉਹ ਇੱਕ ਘਰ ਦੇ ਜਿਹੜੇ ਨੇ ਇੱਕ ਨੂੰ ਬੇਦਖਲ ਕਰਨਗੇ, ਚਾਹੇ ਅੰਮ੍ਰਿਤਪਾਲ ਨੂੰ ਚਾਹੇ ਹਰਪ੍ਰੀਤ ਸਿੰਘ। ਜ਼ਿਆਦਾਤਰ ਲੋਕ ਇਹ ਕਹਿੰਦੇ ਵੀ ਹਰਪ੍ਰੀਤ ਸਿੰਘ ਨੂੰ ਬੇਦਖਲ ਕਰ ਦੇਣਾ ਚਾਹੀਦਾ, ਉਹ ਨਸ਼ਾ ਕਰਦਾ ਬੰਦਾ, ਉਹ ਨਸ਼ੇ ਦਾ ਆਦੀ ਹੈ। ਸਾਧ ਸੰਗਤ, ਤੁਹਾਡੀ ਜਾਣਕਾਰੀ ਲਾ ਵੀ ਨਸ਼ੇ ਦਾ ਆਦੀ ਨਹੀਂ, ਉਹਨੂੰ ਜਾਣ ਕੇ ਨਸ਼ੇ ਦਾ ਆਦੀ ਬਣਾਇਆ ਗਿਆ ਆ ਕਿ ਜਾਣ ਕੇ ਇਹ ਬੰਦੇ ਜਿਹੜੇ ਨੇ ਬਹੁਤ ਹੁਸ਼ਿਆਰ ਨੇ, ਇਹ ਬੰਦਾ ਨਸ਼ੇ ਦਾ ਆਦੀ ਹੈ, ਇਹ ਬੰਦਾ ਨਸ਼ਾ ਕਰਦਾ। ਸਰਕਾਰ ਨੇ ਬੜੀ ਵੱਡੀ ਚਾਲ ਖੇਡੀ ਤੇ ਹਰਪ੍ਰੀਤ ਸਿੰਘ ਹੋਰਾਂ ਨੂੰ ਨਸ਼ੇ ਦਾ ਆਦੀ ਬਣਾਤਾ ਤੇ ਬਾਕੀ ਦੀ ਗੱਲਬਾਤ ਹੁਣ ਇਹਨਾਂ ਨੇ ਆਪ ਸਿੱਧੀ ਕਰ ਲਈ। ਸਾਧ ਸੰਗਤ, ਬਹੁਤ ਵੱਡੀ ਚਾਲ ਹੈ, ਇਹਨਾਂ ਚੀਜ਼ਾਂ ਚੋਂ ਨਿਕਲੋ, ਬਾਕੀ ਖਬਰਾਂ ਤੋਂ ਜਿਹੜਾ ਹੈ ਥੋੜ੍ਹਾ ਜਿਹਾ ਗੁਰੇਜ਼ ਕਰੋ ਤੇ ਅਧੂਰੀ ਜਾਣਕਾਰੀ ਦੇ ਮਾਲਕ ਨਾ ਬਣੀਏ। ਫਿਰ ਬੇਨਤੀ ਕਰਦਾ ਕਿ ਭਾਈ ਅੰਮ੍ਰਿਤਪਾਲ ਸਿੰਘ ਦੇ ਪਰਿਵਾਰ ਨਾਲ ਖੜਨ ਦੀ ਜ਼ਰੂਰਤ ਹੈ। ਆ ਅਫਵਾਹਾਂ ਦੇ ਵਿੱਚ ਫਸ ਕੇ ਸਾਨੂੰ ਆਪਸ ਦੇ ਵਿੱਚ ਉਲਝਣ ਦੀ ਜ਼ਰੂਰਤ ਨਹੀਂ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।